Fazilka ਦੇ ਪਿੰਡ ਬੱਖੂ ਸ਼ਾਹ 'ਚ ਇੱਕ ਬਜ਼ੁਰਗ ਔਰਤ ਦੇ ਮਕਾਨ ਦੀ ਛੱਤ ਡਿੱਗ ਜਾਣ ਕਾਰਨ ਹਾਦਸਾ ਹੋ ਗਿਆ। ਇਸ ਹਾਦਸੇ 'ਚ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਹੋਣ ਤੋਂ ਤਾਂ ਬਚ ਗਿਆ, ਪਰ ਮਕਾਨ ਅੰਦਰ ਪਏ ਕੀਮਤੀ ਸਮਾਨ ਦਾ ਕਾਫੀ ਨੁਕਸਾਨ ਹੋ ਗਿਆ। ਜਿਸ ਤੋਂ ਬਾਅਦ ਪੀੜਤ ਬਜ਼ੁਰਗ ਔਰਤ ਅਤੇ ਉਸ ਦੇ ਲੜਕੇ ਨੇ ਸਰਕਾਰ ਤੋਂ ਉਹਨਾਂ ਦੇ ਹੋਏ ਨੁਕਸਾਨ ਦਾ ਮੁਆਵਜ਼ਾ ਦੇਣ ਦੀ ਮੰਗ ਕੀਤੀ ਹੈ।
ਇਹ ਸਰ ਕੱਲ ਥੋੜੀ ਬਹੁਤੀ ਬਰਸਾਤ ਆਈ ਸੀਗੀ ਤੇ ਮੈਂ ਵੀ ਕੱਲ ਇੱਥੇ 2-3 ਘੰਟੇ ਰੈਸਟ ਕਰਕੇ ਗਿਆ ਔਰ ਰਾਤ ਨੂੰ ਪਤਾ ਲੱਗਿਆ ਕਿ 9, 9:15 ਦੇ ਕਰੀਬ ਫੋਨ ਆਇਆ ਸੀਗਾ ਕਿ ਛੱਤ ਡਿੱਗ ਪਈ ਆਪਣੀ। ਔਰ ਇੰਨਾ ਪਰਮਾਤਮਾ ਦਾ ਸ਼ੁਕਰ ਕਿ ਮੇਰੇ ਮੰਮਾ ਦੂਸਰੇ ਕਮਰੇ ਸੁੱਤੇ ਪਏ ਸੀਗੇ, ਅਗਰ ਉਹ ਤੇ ਹੁੰਦੇ ਤਾਂ ਜਾਨੀ ਵੀ ਨੁਕਸਾਨ ਹੋ ਸਕਦਾ ਸੀਗਾ। ਕਿਚਨ ਦਾ ਜਿਹੜਾ ਸਮਾਨ ਸੀਗਾ ਉਹ ਸਾਰਾ ਥੱਲੇ ਤਹਿਸ ਨਹਿਸ ਹੋ ਗਿਆ ਹੈ ਔਰ ਫ੍ਰਿਜ ਖਰਾਬ ਹੋ ਗਈ ਹੈ, ਵਾਸ਼ਿੰਗ ਮਸ਼ੀਨ ਹੈ ਬਿਲਕੁਲ ਤਹਿਸ ਨਹਿਸ ਹੋ ਗਈ ਹੈ। ਸਮਾਨ ਜਿਹੜੇ ਹੋਰ ਵੀ ਥੱਲੇ ਦੱਬਿਆ ਪਿਆ ਹੈਗਾ ਹੈ ਤੇ ਬਹੁਤ ਨੁਕਸਾਨ ਹੋਇਆ ਹੈ। ਦੇਖੋ, ਲੱਖ 1.5 ਲੱਖ ਰੁਪਏ ਦਾ ਹੈਗਾ। ਦੇਖੋ, ਅੱਜ ਕੱਲ੍ਹ ਤਾਂ ਛੱਤ ਪਾਣੀ ਵੀ ਬਹੁਤ ਔਖੀ ਹੈਗੀ, ਪਹਿਲਾਂ ਤਾਂ ਮਕਾਨ ਬਣਾਉਣੇ ਔਖਾ ਹੈਗਾ ਜੀ। ਅੱਜ ਕੱਲ੍ਹ ਗਰੀਬ ਬੰਦੇ ਦੇ ਇੱਕ ਮਕਾਨ ਦੇ ਘੱਟੋ ਘੱਟ ਵੀ ਲੱਖ 1.5 ਲੱਖ ਰੁਪਏ ਖਰਚਾ ਆਉਂਦਾ ਜੀ। ਬਾਕੀ ਜਿਹੜਾ ਨੁਕਸਾਨ ਹੈਗਾ ਜੀ, ਉਹ ਵੀ ਓਕੇ ਦੇਖਿਆ ਜਾਵੇ ਤਾਂ ਬਹੁਤ ਹੈਗਾ ਜੀ, 2-2.5 ਲੱਖ ਰੁਪਏ ਦਾ ਨੁਕਸਾਨ ਹੈ। ਮੇਰੇ ਮਾਤਾ ਜੀ ਇਕੱਲੇ ਹੀ ਰਹਿੰਦੇ ਹੈਗੇ ਨੇ। ਮੈਂ ਕੁਦਰਤੀ ਮੈਂ ਸ਼ਹਿਰ ਓਕੇ ਰਹਿ ਰਿਹਾ, ਮੈਂ ਵੀ ਖੁਦ ਕਿਰਾਏ ਤੇ ਰਹਿੰਦਾ ਹੁੰਨਾ। ਹਾਦਸਾ ਹੋਇਆ ਇਹ ਪਿਛਲੇ ਕਮਰੇ ਸੁੱਤੇ ਪਏ। ਆਮ ਕਈ ਵਾਰ ਅਸੀਂ ਆਮ ਇੱਥੇ ਬੈਠ ਵੀ ਜਾਂਦੇ ਆ, ਸੌਂਦੇ ਆ। ਕਿਚਨ ਦਾ ਜਿਹੜਾ ਸਾਰਾ ਸਮਾਨ ਹੈ, ਰੋਟੀ ਪਾਣੀ ਸਾਰਾ ਇੱਥੇ ਬਣਦਾ ਸੀਗਾ। ਪਹਿਲਾਂ ਮਕਾਨ ਦੀ ਹਾਲਤ ਤਾਂ ਸਹੀ ਸੀਗੀ। ਸਰਕਾਰ ਤੋਂ ਹੀ ਮੰਗ ਕਰਦੇ ਆ ਵੀ ਜੇਕਰ ਕੋਈ ਹੈਲਪ ਹੁੰਦੀ ਹੋਵੇ ਤੇ ਵੀ ਬੈਸਟ ਹੈਗਾ ਹੈ। ਠੀਕ ਹੈ, ਕਿਉਂਕਿ ਦੇਖੋ ਅੱਜ ਕੱਲ੍ਹ ਸਰਕਾਰ ਵੀ ਕੋਈ ਕਿਸੇ ਦੀ ਹੈਲਪ ਕਰਕੇ ਰਾਜੀ ਕੋਈ ਨਹੀਂ ਹੈਗੀ, ਕਿਉਂਕਿ ਇਸ ਪਾਸੇ ਕਿਸੇ ਦਾ ਧਿਆਨ ਵੀ ਹੈ ਨਹੀਂ। ਕਿਸੇ ਦਾ ਨੁਕਸਾਨ ਹੋ ਜਾਂਦਾ, ਕੁਝ ਵੀ ਹੈਗਾ ਹੈ।
ਦਾ ਹੋ ਗਿਆ, ਕੀ ਕਰੀਏ?
ਦੇਖੋ, ਆਮ ਬੰਦਾ ਹੈਗਾ ਹੈ, ਉਹ ਜਿਹੜਾ ਕਿ ਅੱਜ ਤੁਰੰਤ ਨੁਕਸਾਨ ਹੋ ਗਿਆ, ਕਿਉਂਕਿ ਕਿਸੇ ਦੇ ਕੋਲ ਇਹ ਤਾਂ ਹੈ ਨਹੀਂ ਵੀ ਕੋਈ ਪੈਸਾ ਹੈਗਾ ਜਾਂ ਕੁਝ ਵੀ ਹੈਗਾ। ਆਪਦੇ ਘਰ ਦੇ ਆਈ ਚਲਾਈ ਚਲਾਉਣ ਵਾਸਤੇ ਜ਼ਰੂਰ ਉਹਨਾਂ ਦਾ ਕੋਈ ਖਰਚਾ ਪਾਣੀ ਹੈਗਾ। ਇਹ ਹੁਣ ਪਤਾ ਨਹੀਂ ਕਦੋਂ ਬਣਦਾ, ਕਦੋਂ ਨਹੀਂ ਬਣਦਾ। ਪਹਿਲੇ ਮਾਤਾ ਜੀ ਇੱਥੇ ਰਹਿੰਦੇ ਨੇ, ਕਦੇ ਸਾਡੇ ਕੋਲ ਚਲੇ ਜਾਂਦੇ ਨੇ ਤੇ ਮੈਂ ਕਿਰਾਏ ਤੇ ਰਹਿ ਰਿਹਾ Fazilka.
ਇਹ ਮੀਂਹ ਪਿਆ ਤੇ ਡਿੱਗ ਪਈ।
ਕਦੋਂ ਡਿੱਗੀ, ਕਦੋਂ?
ਰਾਤੀ 9 ਵਜੇ ਡਿੱਗ ਪਈ।
ਠੀਕ ਹੈ, ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਨੁਕਸਾਨ ਤਾਂ ਬਹੁਤ, ਹੁਣ ਸਾਰਾ ਹੀ ਸੜਤ ਹੋ ਗਿਆ ਇੱਥੇ ਤਾਂ। ਤੇ ਕੁਰਸੀਆਂ ਦੋ, ਇੱਥੇ ਮੰਜਾ ਪਿਆ ਥੱਲੇ, ਤੇ ਫਰਿੱਜ ਪਈ ਹੈ, ਮਸ਼ੀਨ ਚੋਚਰ ਪਈ, ਤੇ ਗੈਸ ਚੁੱਲ੍ਹਾ, ਸਾਰਾ ਸਮਾਨ ਹੀ ਸਾਰਾ ਸੜ ਤੇ ਲੂਣ ਮਿਰਚ ਵੀ ਨਹੀਂ ਬਚਿਆ। ਫਰਿੱਜ ਵੀ ਜਾਨ ਹੋ ਗਈ ਸਾਰੇ। ਤਾਂ ਅਜੇ ਤਾਂ ਹੁਣ 2 ਸਾਲ ਹੋ ਗਏ ਲਈ ਨੂੰ, ਮਸ਼ੀਨ ਹੁਣ ਲਈ ਸੀ।
ਪਹਿਲੇ ਮਕਾਨ ਦੀ ਹਾਲਤ ਕਿਸ ਤਰ੍ਹਾਂ ਸੀ? ਸਹੀ ਸੀ?
ਹਾਲਤ ਠੀਕ ਸੀ।
ਤੇ ਤੁਸੀਂ ਇਕੱਲੇ ਰਹਿ ਰਹੇ ਹੋ ਇਹਦੇ 'ਚ?
ਆ, ਮੈਂ ਇਕੱਲੀ ਰਹਿ ਰਹੀ।
ਤੇ ਬਾਕੀ ਪਰਿਵਾਰ ਵਾਲੇ?
ਇਹ ਸ਼ਹਿਰ ਰਹਿੰਦੇ ਨੇ। ਹਾਂ, ਇੱਥੇ ਹੀ ਰਹਿ ਰਹੇ। ਇਹ ਵੀ ਇਹ ਕਮਰਾ ਵੀ ਕੋਈ ਮਾੜਾ ਮੋਟਾ ਇੱਥੇ ਤੇ ਸਾਰਾ ਇੱਥੇ ਹੋਈ।
ਦੂਜੇ?
ਹੁਣ ਤਾਂ ਬਾਲਾ ਹੀ ਟੁੱਟਾ ਤਾਂ ਪੀਏ ਹੁੰਦਾ ਵੀ ਨੁਕਸਾਨ ਤਾਂ ਹੁੰਦਾ ਵੀ ਹੈ। ਹੁਣ ਵੇਖੋ ਜਿਹੜਾ ਕੋ ਮੁਆਵਜ਼ਾ ਸਾਨੂੰ ਵੀ ਯਾਰ ਨੁਕਸਾਨ ਦਾ ਜਿਹੜਾ ਸਾਨੂੰ ਕੋ ਮਿਲਣਾ ਚਾਹੀਦਾ ਜੀ, ਮਿਲ ਜਾਵੇ ਤਾਂ।